ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਦੀਆਂ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ, ਇੱਕ ਬੱਚੇ ਤੋਂ ਬਿਨਾਂ ਤੇ ਦੋ ਬੱਚੇ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ ਭਾਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਮੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ।
ਠੀਕ ਆ।
ਹਾਂਜੀ।
ਤੇ ਅੱਜ ਤਿੰਨੇ ਸੂਈਆਂ ਫਿਰ, ਇੱਕ ਬੱਚੇ ਤੋਂ ਬਿਨਾਂ ਤੇ ਦੋ ਬੱਚੇ ਵਾਲੀਆਂ।
ਹਾਂਜੀ ਭਾਜੀ। ਬੱਚੇ ਵਾਲੀਆਂ ਭਾਜੀ।
ਪਰਸੋਂ ਸਾਰੀਆਂ ਗੱਭਣਾਂ ਸੀ, ਉਹ ਵੇਖ ਗਈਆਂ ਫਿਰ ਸਾਰੀਆਂ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਵੇਖ ਗਈਆਂ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਪਹਿਲੇ ਨੰਬਰ ਤੇ ਤਾਜੀ ਸੂਈ ਆ, ਮਗਰ ਇਹਦੇ ਵੱਛੀ ਆ।
ਹਾਂਜੀ ਭਾਜੀ, ਇਹ ਭਾਜੀ ਰਾਤੀ ਸੂਈ ਵੱਛੀ ਜਰਸੀ।
ਠੀਕ ਆ।
ਹਾਂਜੀ ਹਾਂਜੀ।
ਹਜੇ ਆਹ ਦੇਖ ਸਕਦੇ, ਪੁੜੇ ਵੀ ਨਹੀਂ ਇਹਨੇ ਚੁੱਕੇ, ਜੇ ਉਤਰਾ ਹੀ ਆ। ਤੋਰ ਦੋ ਇੱਕ ਵਾਰੀ ਫਿਰ। ਤਾਜੀ ਸੂਈ ਆ ਬਿਲਕੁਲ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਅਜੇ ਪੁੜੇ ਵੀ ਇਹਦੇ ਉਤਰਾ ਹੀ ਆ।
ਧਾਰਾਂ ਮਰਾ ਦਿੰਦੇ ਬੱਚਾ।
ਦਿਖਾ ਦੋ। ਤੇ ਕਿੰਨਾ ਕੁ ਵੀਰ ਜੀ ਦੁੱਧ ਦੇ ਚਵਾਈ ਜਾਊਗੀ?
ਦੁੱਧ ਹਾਰੀ ਭਾਜੀ ਬਾਰਾਂ ਤੇਰਾਂ ਕਿਲੋ ਖੁੱਲਾ ਬਾਜੂ ਦੁੱਧ।
ਅੱਛਾ, ਬਾਰਾਂ ਤੇਰਾਂ ਲੀਟਰ ਦੇ ਕਰੀਬ ਜਿਹੜੇ ਕਹਿੰਦੇ ਚਵਾਈ ਜਾਊਗੀ।
ਹਾਂਜੀ ਹਾਂਜੀ, ਤਾਜੀ ਸੂਈ ਜੋ। ਹਾਂਜੀ ਹਾਂਜੀ।
ਬਾਕੀ ਅਜੇ ਆਹ ਦੇਖ ਸਕਦੇ, ਬੱਚੇ ਨੂੰ ਚੁੰਗਣ ਦੀ ਵੀ ਨਹੀਂ ਜਾਚ।
ਹਾਂਜੀ, ਆਹ ਜੇ ਗਿੱਲਾ ਨਾ ਡੁੱਲੋ।
ਰਾਤੀ ਸੂਈ।
ਠੀਕ ਆ।
ਹਾਂਜੀ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਠੀਕ ਹੈ ਜੀ, ਛੱਡ ਦਿਓ।
ਧਾਰ ਧੂਰ ਬਹੁਤ ਵਧੀਆ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਹਰੀ ਭਾਜੀ ਜਾਇਜ਼ ਹੀ ਆ, ਤਾਜੀ ਸੂਈ ਵੱਛੀ ਮਗਰ ਜੋ।
ਹਾਂਜੀ।
ਮੁੱਲ ਇਹਦਾ ਪੈਂਤੀ ਹਜ਼ਾਰ ਕਰਦੇ ਜੋ।
ਅੱਛਾ, ਕਿੰਨੇ ਦੀ ਦੇ ਦੇਣੀ ਆ?
ਹਾਂਜੀ। ਇਹ ਭਾਜੀ ਤੇਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਛੋੜ ਛੱਪਾ ਆਉਣਾ ਜੋ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਜੀ।
ਬਾਕੀ ਇਹ ਆ ਕਿ ਤਾਜ਼ੀ ਸੂਈ ਆ, ਸਾਰੀਆਂ ਗਰਮੀਆਂ ਇਹਨੇ ਦੁੱਧ ਦੇਈ ਜਾਣਾ ਵਾ।
ਹਾਂਜੀ, ਠੰਡੀ ਸੀਲ ਹੈ।
ਤੇ ਹੈਗੀ ਵੀ ਜਰਸੀ ਆ ਜਿਹੜੀ। ਤੇ ਹੁਣ ਇੱਕ ਆ ਜਿਹੜੀ ਆ ਗਈ, ਇਹ ਬੱਚੇ ਤੋਂ ਬਿਨਾਂ ਹੀ ਆ।
ਹਾਂ ਜੀ, ਇਹ ਵੀ ਭਾਜੀ ਠੰਡੀ ਸੀਲ ਹੈ।
ਠੀਕ ਆ, ਹੈਗੀ ਇਹ ਵੀ ਜਰਸੀ ਆ।
ਹਾਂਜੀ।
ਹਾਂਜੀ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਦੁੱਧ ਹਰੀ ਭਾਜੀ ਦਸ ਕਿਲੋ ਹੋਊਗਾ, ਕੋਈ ਨੌ ਕਿਲੋ ਮੰਨੇ ਆਪਣਾ ਕੰਡੇ ਵਾਲਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਹਾਂਜੀ ਹਾਂਜੀ ਭਾਜੀ।
ਠੀਕ ਆ।
ਅੱਜ ਲੈ ਆਓ ਜੀ। ਬਾਕੀ ਦੁੱਧ ਲਈ ਤੁਸੀਂ ਚਵਾਈ ਆਪਣੀ ਆਪ ਕਰਕੇ ਖੜਨੀ ਆ, ਨਹੀਂ ਕੋਈ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਉਹ ਜ਼ਿੰਮੇਵਾਰੀ ਤੁਹਾਡੀ ਆ, ਆਪਣੀ ਸਮਝਣਾ ਵੇਖ ਕੇ ਖੜਨੀ ਤੁਸੀਂ।
ਇਹ ਹਰੀ ਭਾਜੀ ਠੰਡੀ ਸੀਲ ਜੋ ਬੈਡ।
ਠੀਕ ਆ।
ਹਾਂਜੀ ਹਾਂਜੀ।
ਇਹਦੀਆਂ ਧਾਰਾਂ ਮਾਰੀਆਂ ਬਤਾ ਕੇ।
ਆ ਲੈ ਸਕਦੇ ਇਹਦਾ ਵੀ ਚਵਾ, ਹਲੇ ਪਸਮੀ ਨਹੀਂ ਆਏ। ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਹਰੀ ਭਾਜੀ ਇਹਦਾ ਵੀਹ ਹਜ਼ਾਰ ਕਰਦੇ ਜੋ, ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ ਦੇ ਦਿਓ, ਹੋਰ ਕਰ ਦੋਗੇ ਮੌਕੇ ਤੇ?
ਕਰ ਦਾਂਗੇ ਭਾਜੀ ਮਾਨਤਾ, ਕਰ ਦਾਂਗੇ ਭਾਜੀ ਮਾਨਤਾ ਕੋਈ ਨਹੀਂ।
ਕੋਈ ਨਹੀਂ ਕੋਈ ਨਹੀਂ ਕਰ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਇੱਕ ਆ ਜਿਹੜੀ ਆ, ਇਹ ਥੋੜੀ ਉੱਚੇ ਬੱਚੇ ਦੀ ਆ।
ਹਾਂਜੀ ਭਾਜੀ।
ਇਹ ਅੱਜ ਹੀ ਲੈ ਕੇ ਆਏ ਭਾਜੀ, ਅਜੇ ਹੁਣੇ ਹੀ।
ਆਹ ਬੱਚਾ ਆਪਣੀ ਸਮਝਣਾ ਕਿ ਵੇਖ ਲੈ ਕਿੰਨੇ ਚਿਰ ਦਾ, ਕੋਈ ਦੋ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਮਹੀਨੇ ਦਾ ਲਾ ਲੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਚੋ ਹਾਂਜੀ, ਢਾਈ ਤਿੰਨ ਮਹੀਨੇ ਹੋ ਗਏ। ਹਾਂਜੀ,
ਪਹਿਲਣ ਵੱਛੀ ਜੇ ਭਾਜੀ।
ਪਹਿਲਾ ਸੂਆ ਜੀ।
ਸੂਆ ਇਹਦਾ ਜਿਹੜਾ ਪਹਿਲਾਂ ਹੀ ਦੱਸਦੇ ਆ। ਆਜੋ ਲੈ ਆਇਓ। ਬਾਕੀ ਬੇਨਤੀ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਹੁੰਦੀ ਆ, ਜਿੱਥੋਂ ਵੀ ਲੈਣਾ ਵਾ, ਭਾਵੇਂ ਇੱਥੋਂ ਲੈਣਾ, ਜਿੱਥੋਂ ਵੀ ਲੈਣਾ, ਭਾਵੇਂ ਜ਼ਿਆਦਾ ਦੁੱਧ ਵਾਲੀ ਆ, ਥੋੜ੍ਹੇ ਦੁੱਧ ਵਾਲੀ ਆ, ਆਪਣੀ ਤਸੱਲੀ ਕਰਕੇ ਖੜਿਆ ਕਰੋ।
ਆਪਣੀ ਤਸੱਲੀ ਕਰਕੇ ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਉਹ ਵੀ ਸਾਡੇ ਕੋਲ ਵੀ ਆਈਆਂ ਹੋਈਆਂ ਹੁੰਦੀਆਂ ਜੀ।
ਹਾਂਜੀ।
ਹਾਂਜੀ ਹਾਂਜੀ। ਬਾਕੀ ਆਪਣਾ ਵੀਰ ਭਰਾ ਚੋ ਚਵਾ ਕੇ ਲੈ
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਦੁੱਧ ਹਰੀ ਭਾਜੀ ਪੰਜ ਕਿਲੋ ਪੱਕਾ।
ਅੱਛਾ, ਪੱਕਾ ਦੁੱਧ ਹੈਗਾ ਜਿਹੜਾ ਪੰਜ ਲੀਟਰ।
ਹਾਂਜੀ, ਪੰਜ ਕਿਲੋ।
ਹਾਂਜੀ, ਬਾਕੀ ਹੈ ਠੰਡੀ ਸੀਲ ਹੈ ਜੀ।
ਹਾਂਜੀ ਭਾਜੀ, ਠੰਡੀ ਸੀਲ ਜੋ।
ਠੀਕ ਆ। ਇਹ ਵੀ ਠੰਡੀ ਧੀਰੀ ਆ ਜਿਹੜੀ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਮੁੱਲ ਹਰੀ ਭਾਜੀ ਇਹਦਾ ਬਾਰਾਂ ਹਜ਼ਾਰ ਕਰਦੇ ਜੋ।
ਬਾਰਾਂ ਹਜ਼ਾਰ।
ਹਾਂਜੀ,
ਇਹ ਜੱਸ ਨੌ ਕਿੰਨੇ ਦੀ ਆ?
ਜਾਂ ਦਸ ਹਜ਼ਾਰ ਦੀ ਭਾਜੀ ਦੇ ਦਾਂਗੇ।
ਦਸ ਹਜ਼ਾਰ ਦੀ। ਤੇ ਥਣ ਥੁਣ ਉਤਰਾ ਓਕੇ ਪੂਰੇ?
ਗਿਆਰਾਂ ਹਜ਼ਾਰ ਸਾਰੇ ਭਾਜੀ ਇੱਕ ਨੰਬਰ ਜਵਾਬ।
ਪੂਰੇ ਆ ਜਿਹੜੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ
ਆਪਣੀ ਭਾਜੀ ਤਸੱਲੀ ਕਰਕੇ ਖੜੋ, ਸੂਈਆਂ ਸਵਾਈਆਂ ਵਹਿੜਾਂ ਜੋ।
ਠੀਕ ਹੈ ਜੀ।
ਹਾਂਜੀ ਭਾਜੀ।
ਆਪਣੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।